ਜ਼ਰਾ ਸੋਚੋ ਕਿ ਕਿਸੇ ਦੇਸ਼ ਦਾ ਰਾਸ਼ਟਰਪਤੀ ਕਿਸੇ ਦੂਸਰੇ ਦੇਸ਼ ਦੇ ਵਿੱਚ ਗਿਆ ਹੋਵੇ ਤੇ ਉੱਥੇ ਉਹਨੂੰ ਲੋਕਾਂ ਦੇ ਨਾਲ ਪੁਲਿਸ ਵੱਲੋਂ ਬਲੌਕ ਕੀਤੀ ਗਈ ਟ੍ਰੈਫਿਕ ਦੇ ਵਿੱਚ ਖੜਨਾ ਪਵੇ। ਜੀ ਹਾਂ, ਅਜਿਹਾ ਹੀ ਕੁਝ ਹੋਇਆ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਦੇ ਨਾਲ। ਫਰਾਂਸ ਦੇ ਰਾਸ਼ਟਰਪਤੀ ਮੈਕਰੋਨ ਅਮਰੀਕਾ ਪਹੁੰਚੇ ਹੋਏ ਸੀ, ਜਿੱਥੇ ਯੂਨਾਈਟਿਡ ਨੇਸ਼ਨ ਦੀ ਜਨਰਲ ਅਸੈਂਬਲੀ ਦੀ 80ਵੀਂ ਮੀਟਿੰਗ ਸੀ। ਯੂਐਨ ਦੀ ਇਸ ਮੀਟਿੰਗ ਦੇ ਵਿੱਚ ਦੁਨੀਆ ਭਰ ਦੇ ਦੇਸ਼ਾਂ ਦੇ ਹੈੱਡ ਪਹੁੰਚਦੇ ਨੇ ਤੇ ਇਸੇ ਤਰੀਕੇ ਨਾਲ ਸਾਰੇ ਦੇਸ਼ਾਂ ਦੇ ਹੈੱਡ ਪਹੁੰਚੇ ਹੋਏ ਸੀ ਤੇ ਜਿਨ੍ਹਾਂ ਦੇ ਵਿੱਚ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਵੀ ਸੀ। ਫਰਾਂਸ ਦੇ ਰਾਸ਼ਟਰਪਤੀ ਆਪਣੇ ਕਰੀਬ 10 ਕੁ ਸਾਥੀਆਂ ਦੇ ਨਾਲ ਮਿਲ ਕੇ ਮੈਨਹਟਨ, ਨਿਊਯਾਰਕ ਦੇ ਮੈਨਹਟਨ ਦੀਆਂ ਸੜਕਾਂ ਤੋਂ ਹੋ ਕੇ ਫ੍ਰੈਂਚ ਅੰਬੈਸੀ ਤੱਕ ਜਾ ਰਹੇ ਸੀ ਕਿ ਸਾਹਮਣੇ ਪੁਲਿਸ ਨੇ ਰਸਤਾ ਬਲੌਕ ਕੀਤਾ ਹੋਇਆ ਸੀ। ਹੁਣ ਇਹ ਰਸਤਾ ਬਲੌਕ ਕਿਉਂ ਕੀਤਾ ਗਿਆ ਸੀ, ਇਹ ਵੀ ਦੱਸ ਦਿੰਦੇ ਹਾਂ, ਕਿਉਂਕਿ ਇਸ ਜਗ੍ਹਾ ਤੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਕਾਫਲਾ ਗੁਜ਼ਰਨਾ ਸੀ। ਇਮੈਨੂਅਲ ਮੈਕਰਨ ਖੁਦ ਨੂੰ ਰੋਕੇ ਜਾਣ ਤੇ ਕਾਫੀ ਹੈਰਾਨ ਪਰੇਸ਼ਾਨ ਹੁੰਦੇ ਨੇ ਤੇ ਉੱਥੇ ਨਿਊਯਾਰਕ ਪੁਲਿਸ ਦੇ ਇੱਕ ਮੁਲਾਜ਼ਮ ਦੇ ਨਾਲ ਜਾਂ ਇੰਸਪੈਕਟਰ ਦੇ ਨਾਲ ਗੱਲਬਾਤ ਵੀ ਕਰਦੇ ਨੇ, ਪਰ ਨਿਊਯਾਰਕ ਪੁਲਿਸ ਦਾ ਮੁਲਾਜ਼ਮ ਬੜੇ ਨਿਮਰਤਾ ਦੇ ਨਾਲ ਫ੍ਰੈਂਚ ਰਾਸ਼ਟਰਪਤੀ ਨੂੰ ਕਹਿੰਦਾ ਕਿ ਉਹ ਮਜਬੂਰ ਹੈ, ਕਿਉਂਕਿ ਸਭ ਕੁਝ ਇੱਥੇ ਫਰੀਜ਼ ਕਰ ਦਿੱਤਾ ਗਿਆ ਤੇ ਜਦੋਂ ਤੱਕ ਪ੍ਰੈਜ਼ੀਡੈਂਟ ਦਾ ਕਾਫਲਾ ਨਹੀਂ ਨਿਕਲਦਾ, ਕੁਝ ਵੀ ਹਿੱਲੇਗਾ ਨਹੀਂ।
How many people?
No, I have 10 people with me. I go to the French embassy.
I know, I know. It's just, I'm sorry, I'm President, I'm really sorry. It's just that everything's in frozen right now. There's a motorcade coming late. That's why.
ਤਾਂ ਇਸੇ ਦੌਰਾਨ ਫਰਾਂਸ ਦੇ ਰਾਸ਼ਟਰਪਤੀ ਆਪਣਾ ਮੋਬਾਈਲ ਫੋਨ ਕੱਢਦੇ ਨੇ ਤੇ ਇੱਕ ਕਾਲ ਲਗਾਉਂਦੇ ਨੇ। ਕਾਲ ਲਗਾਉਂਦੇ ਨੇ ਯੂਨਾਈਟਿਡ ਸਟੇਟਸ ਆਫ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ। ਗੱਲਬਾਤ ਹੁੰਦੀ ਹੈ ਤੇ ਇਮੈਨੂਅਲ ਮੈਕਰੋਨ ਟਰੰਪ ਨੂੰ ਫੋਨ ਤੇ ਇਹ ਕਹਿੰਦੇ ਨੇ ਕਿ ਗੈਸ ਵਾਟ, ਮੈਂ ਇੱਥੇ ਟ੍ਰੈਫਿਕ ਦੇ ਵਿੱਚ ਲੋਕਾਂ ਦੀ ਭੀੜ ਦੇ ਵਿਚਕਾਰ ਫਸਿਆ ਹੋਇਆ, ਤੁਹਾਡੀ ਪੁਲਿਸ ਮੈਨੂੰ ਅੱਗੇ ਜਾਣ ਨਹੀਂ ਦਿੰਦੀ। ਹੁਣ ਸਾਹਮਣੇ ਤੋਂ ਡੋਨਲਡ ਟਰੰਪ ਨੇ ਇਮੈਨੂਅਲ ਮੈਕਰੋਨ ਨੂੰ ਕੀ ਕਿਹਾ, ਇਹ ਤਾਂ ਸੁਣਾਈ ਨਹੀਂ ਦਿੱਤਾ, ਪਰ ਇਸੇ ਦੌਰਾਨ ਇਮੈਨੂਅਲ ਮੈਕਰੋਨ ਨੇ ਇਹ ਵੀ ਕਿਹਾ ਕਿ ਜਦੋਂ ਆਪਾਂ ਅਗਲੀ ਮੁਲਾਕਾਤ ਕਰਾਂਗੇ, ਮੈਂ ਤੁਹਾਡੇ ਬਾਰੇ ਗਾਜ਼ਾ ਦੇ ਵਿੱਚ ਜੋ ਸਥਿਤੀ ਹੈ ਉਸ ਤੇ ਗੱਲਬਾਤ ਕਰਨੀ ਜ਼ਰੂਰ ਚਾਹੂੰਗਾ। ਸੋ ਦੱਸ ਦਿੰਦੇ ਆ ਕਿ ਇਸ ਵੇਲੇ ਅਮਰੀਕਾ ਇਜ਼ਰਾਈਲ ਦੇ ਨਾਲ ਹੈ ਤੇ ਇਜ਼ਰਾਈਲ ਲਗਾਤਾਰ ਗਾਜ਼ਾ ਪੱਟੀ ਦੇ ਉੱਤੇ ਹਮਲਾਵਰ ਹੈ। ਗਾਜ਼ਾ ਪੱਟੀ ਦੇ ਹਾਲਾਤ ਸਭ ਨੂੰ ਪਤਾ ਹੈ ਤੇ ਫਰਾਂਸ ਤੇ ਹੋਰ ਬਾਕੀ ਦੇ ਬ੍ਰਿਟਿਸ਼ ਦੇਸ਼ ਨੇ, ਉਹ ਇਸ ਵੇਲੇ ਕਿਤੇ ਨਾ ਕਿਤੇ ਗਾਜ਼ਾ ਦੇ ਹੱਕ ਦੇ ਵਿੱਚ ਝੁਕਦੇ ਹੋਏ ਨਜ਼ਰ ਆ ਰਹੇ ਨੇ। ਤੇ ਇਹੀ ਕਾਰਨ ਸੀ ਕਿ ਜਦੋਂ ਇਮੈਨੂਅਲ ਮੈਕਰਨ ਦੇ ਫੋਨ ਕਰਨ ਤੋਂ ਬਾਅਦ ਵੀ ਡੋਨਲਡ ਟਰੰਪ ਨੇ ਉਹਨਾਂ ਨੂੰ ਉੱਥੋਂ ਨਿਕਲਣ ਦੇ ਲਈ ਪੁਲਿਸ ਅਫਸਰ ਨੂੰ ਨਹੀਂ ਕਿਹਾ, ਤਾਂ ਅਖੀਰ ਦੇ ਵਿੱਚ ਮੈਕਰੋਨ ਨੇ ਇਹ ਕਹਿ ਦਿੱਤਾ ਡੋਨਲਡ ਟਰੰਪ ਨੂੰ ਕਿ ਜਦੋਂ ਆਪਾਂ ਮਿਲਾਂਗੇ, ਗਾਜ਼ਾ ਦੀ ਸਿਚੁਏਸ਼ਨ ਤੇ ਆਪਾਂ ਜ਼ਰੂਰ ਗੱਲਬਾਤ ਕਰਨੀ ਹੈ।
But you know, after I would love if we can have a short discussion with With Qatar and you, the situation in Gaza.
ਤਾਂ ਇਹ ਵੀ ਦੱਸ ਦਿੰਦੇ ਆ ਕਿ ਇਸ ਤੋਂ ਬਾਅਦ ਜਦੋਂ ਡੋਨਲਡ ਟਰੰਪ ਦਾ ਕਾਫਲਾ ਉੱਥੋਂ ਨਿਕਲ ਜਾਂਦਾ ਤਾਂ ਸਭ ਕੁਝ ਖੋਲ ਦਿੱਤਾ ਜਾਂਦਾ ਤੇ ਇਮੈਨੂਅਲ ਮੈਕਰਨ ਵੀ ਬਾਕੀ ਦੇ ਅਮਰੀਕੀ ਲੋਕਾਂ ਦੀ ਤਰ੍ਹਾਂ ਅੱਗੇ ਵੱਧ ਜਾਂਦੇ ਨੇ। ਤੇ ਅੱਗੇ ਜਦੋਂ ਉਹ ਫ੍ਰੈਂਚ ਐਮਬੈਸੀ ਤੱਕ ਜਾਂਦੇ ਨੇ, ਰਸਤੇ ਦੇ ਵਿੱਚ ਬਹੁਤ ਸਾਰੇ ਲੋਕ ਉਹਨਾਂ ਨੂੰ ਮਿਲਦੇ ਨੇ ਤੇ ਉਹ ਲੋਕਾਂ ਦੇ ਨਾਲ ਫੋਟੋਆਂ ਵੀ ਖਿਚਵਾਉਂਦੇ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਫਰਾਂਸ ਤੇ ਅਮਰੀਕਾ ਦਾ ਬੜਾ ਗੂੜ੍ਹਾ ਰਿਸ਼ਤਾ ਹੈ। ਸ਼ੁਰੂਆਤੀ ਦੌਰ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਅਮਰੀਕਾ ਦੇ ਵਿੱਚ ਬ੍ਰਿਟਿਸ਼ ਦੀਆਂ, ਯਾਨੀ ਇੰਗਲੈਂਡ ਦੀਆਂ 13 ਕਲੋਨੀਆਂ ਸਥਾਪਿਤ ਸੀਗੀਆਂ ਤੇ ਫਿਰ ਜਿਹੜੇ ਲੋਕ ਉੱਥੇ ਜਾ ਕੇ ਵਸੇ, ਉਹਨਾਂ ਨੇ ਇਹ ਪਲਾਨ ਬਣਾਇਆ ਜਾਂ ਇਹ ਸੋਚਿਆ ਕਿ ਹੁਣ ਸਾਨੂੰ ਆਜ਼ਾਦ ਹੋ ਜਾਣਾ ਚਾਹੀਦਾ ਬ੍ਰਿਟਿਸ਼ ਤੋਂ। ਤੇ ਇਸੇ ਦੌਰ ਦੇ ਦੌਰਾਨ ਜਦੋਂ ਰੈਵੋਲੂਸ਼ਨਰੀ ਵਾਰ ਹੁੰਦੀ ਹੈ ਤਾਂ ਅਮਰੀਕਾ ਦਾ ਸਭ ਤੋਂ ਭਰੋਸੇਮੰਦ ਸਾਥੀ ਫਰਾਂਸ ਹੀ ਰਿਹਾ ਸੀ। ਫਰਾਂਸ ਨੇ ਅਮਰੀਕਾ ਦੇ ਵਾਸੀਆਂ ਨੂੰ ਇਸ ਲੜਾਈ ਨੂੰ ਲੜਨ ਦੇ ਲਈ ਮੈਡੀਕਲ ਦੇ ਨਾਲ-ਨਾਲ ਹਥਿਆਰ ਵੀ ਸਪਲਾਈ ਕੀਤੇ ਸੀ। ਤੇ ਅਖੀਰ 1776 ਆਉਂਦੇ ਆਉਂਦੇ ਅਮਰੀਕਾ ਬ੍ਰਿਟੇਨ ਤੋਂ ਆਜ਼ਾਦ ਹੋ ਜਾਂਦਾ ਹੈ ਤੇ ਬ੍ਰਿਟੇਨ ਦੀਆਂ ਅਮਰੀਕਾ ਦੇ ਵਿੱਚ ਬਣੀਆਂ 13 ਦੀਆਂ 13 ਕਲੋਨੀਆਂ ਆਜ਼ਾਦ ਹੋ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਅਮਰੀਕਾ ਦੀ ਆਜ਼ਾਦੀ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ। ਹਾਲਾਂਕਿ ਇਸ ਤੋਂ ਬਾਅਦ ਨਾਰਥ ਅਮਰੀਕਾ ਦੇ ਕੁਝ ਹਿੱਸੇ ਤੇ ਵੀ ਫਰਾਂਸ ਕਾਬਜ਼ ਸੀ ਤੇ ਇਸੇ ਦਰਮਿਆਨ ਤਕਰੀਬਨ 19ਵੀਂ ਸਦੀ ਦੇ ਸ਼ੁਰੂਆਤੀ ਦੌਰ ਦੇ ਵਿੱਚ ਫਰਾਂਸ ਆਪਣਾ ਉਹ ਸਾਰਾ ਇਲਾਕਾ, ਜੋ ਪੈਂਸਿਲਵੇਨੀਆ ਦਾ ਇਲਾਕਾ, ਉਹ ਸਾਰਾ ਇਲਾਕਾ USA ਨੂੰ ਵੇਚ ਦਿੰਦਾ ਹੈ। ਸੋ ਇਸ ਤਰੀਕੇ ਦੇ ਨਾਲ ਅਮਰੀਕਾ ਤੇ ਫਰਾਂਸ ਦੀ ਪੁਰਾਣੀ ਗੂੜ੍ਹੀ ਦੋਸਤੀ ਹੈ, ਪਰ ਸ਼ਾਇਦ ਇੱਥੇ ਜਦੋਂ ਫਰਾਂਸ ਦੇ ਰਾਸ਼ਟਰਪਤੀ ਨੂੰ ਰੋਕ ਲਿਆ ਗਿਆ ਤਾਂ ਵਾਕਈ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਇਹ ਜ਼ਰੂਰ ਆਇਆ ਹੋਣਾ। ਹੁਣ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤਾਂ ਬਹੁਤ ਸਾਰੇ ਲੋਕ ਇਹ ਕਮੈਂਟ ਕਰ ਰਹੇ ਨੇ ਕਿ ਇਮੈਨੂਅਲ ਮੈਕਰਨ ਨੂੰ ਇਹ ਕਹਿ ਦੇਣਾ ਚਾਹੀਦਾ ਸੀਗਾ ਟਰੰਪ ਨੂੰ ਕਿ ਜੇਕਰ ਅਸੀਂ ਨਾ ਹੁੰਦੇ ਤਾਂ ਤੁਸੀਂ ਅੱਜ ਇੱਥੇ ਨਾ ਹੁੰਦੇ।